ਸਮਰਾਲਾ ਦੇ ਕੋਆਪਰੇਟਿਵ ਬੈਂਕ ਦੇ ਵਿੱਚ ਉਸ ਵੇਲੇ ਹੰਗਾਮਾ ਵੇਖਣ ਨੂੰ ਮਿਲਿਆ, ਜਦ ਅਲੱਗ-ਅਲੱਗ ਪਿੰਡਾਂ ਦੇ ਸੌ ਤੋਂ ਡੇਢ ਸੌ ਕਿਸਾਨ ਕੋਆਪਰੇਟਿਵ ਬੈਂਕ ਸਮਰਾਲਾ ਦੇ ਵਿੱਚ ਆਪਣਾ ਪੈਸਾ ਜਮ੍ਹਾਂ ਕਰਵਾਉਣ ਜਾਂ ਕਢਾਉਣ ਦੇ ਲਈ ਪਹੁੰਚੇ ਨੇ। ਤੇ ਮਈ ਮਹੀਨੇ ਜਿੱਥੇ ਅੱਤ ਦੀ ਗਰਮੀ ਪੈ ਰਹੀ ਹੈ, ਨਾ ਤਾਂ ਬੈਂਕ ਦਾ ਏਸੀ ਚੱਲ ਰਿਹਾ ਤੇ ਨਾ ਹੀ ਪੱਖੇ ਚੱਲ ਰਹੇ ਸਨ। ਜ਼ਿਆਦਾਤਰ ਬਜ਼ੁਰਗ ਕਿਸਾਨ ਗਰਮੀ ਦੇ ਨਾਲ ਲੱਥਪੱਥ ਲਾਈਨਾਂ ਦੇ ਵਿੱਚ ਖੜੇ ਆਪਣੀ ਨੰਬਰ ਦਾ ਇੰਤਜ਼ਾਰ ਕਰ ਰਹੇ ਸਨ। ਹਾਲਾਂਕਿ ਬੈਂਕ ਦੇ ਵਿੱਚ ਕਿਸਾਨਾਂ ਦੇ ਪੀਣ ਦੇ ਲਈ ਠੰਡਾ ਸਾਫ਼ ਪਾਣੀ ਤੱਕ ਦਾ ਪ੍ਰਬੰਧ ਨਹੀਂ ਸੀ। ਬੈਂਕ ਦਾ ਵਾਟਰ ਕੂਲਰ ਖਰਾਬ ਸੀ, ਉਸ ਦੇ ਵਿੱਚ ਪਾਣੀ ਵੀ ਗੰਦਾ ਸੀ, ਜਿਸ ਨੂੰ ਵੇਖ ਕੇ ਕਿਸਾਨ ਹੋਰ ਵੀ ਭੜਕ ਗਏ ਨੇ। ਕਿਸਾਨ ਆਪਣੀ ਪਿਆਸ ਬੁਝਾਉਣ ਦੇ ਲਈ ਬੈਂਕ ਦੇ ਬਾਹਰ ਲੱਗੀ ਟੂਟੀ ਦੇ ਵਿੱਚੋਂ ਟੈਂਕੀ ਦਾ ਗਰਮ ਪਾਣੀ ਪੀਣ ਦੇ ਲਈ ਮਜਬੂਰ ਸਨ। ਕਿਸਾਨਾਂ ਨੇ ਬੈਂਕ ਦੇ ਵੱਲੋਂ ਕੀਤੇ ਗਏ ਪ੍ਰਬੰਧਾਂ ਤੇ ਜੰਮ ਕੇ ਭੜਾਸ ਕੱਢੀ ਹੈ।
ਕੀ ਨਾ ਜੀ?
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਅਹ ਕੀ ਮਸਲਾ ਕੀ ਹੈ ਤੁਸੀਂ ਬੈਂਕ ਬਾਰੇ?
ਮਸਲਾ ਹੈ ਜੀ, ਬੈਂਕ ਦੇ ਵਿੱਚ ਆਏ ਆ, ਇੱਕ ਤਾਂ ਜਿਹੜੀਆਂ ਮਤਲਬ ਪੇਮੈਂਟ ਹੋਈ ਆ, ਉਹ ਬੜੀ ਲੇਟ ਹੋਈ ਆ। ਇਹਨਾਂ ਨੇ ਲੇਟ ਹੋਣ ਦੇ ਬਾਵਜੂਦ ਵੀ ਪਰ ਬੈਂਕ ਦੇ ਵਿੱਚ ਜਿਹੜੇ ਪੱਖੇ ਨੇ ਜਾਂ ਏਸੀ ਨੇ ਜਾਂ ਪਾਣੀ ਦਾ ਪ੍ਰਬੰਧ ਆ ਜਾਂ ਲੈਟਰਿਨ ਬਾਥਰੂਮ, ਕੋਈ ਵੀ ਇਹਨੇ, ਅ, ਮਤਲਬ ਚੰਗੀ ਤਰ੍ਹਾਂ ਹੱਲ ਨਹੀਂ ਕੀਤਾ ਹੁਣ ਤੱਕ। ਜਿਹੜੇ ਜ਼ਿਮੀਦਾਰ ਨੇ, ਘੱਟੋ ਘੱਟ ਸੌ ਡੇਢ ਸੌ ਜ਼ਿਮੀਦਾਰ ਅੰਦਰ, ਬੈਂਕ 'ਚ ਹੁਮਸ ਬਹੁਤ ਆ। ਇਹਦੇ ਨਾਲ ਕੋਈ ਸਾਹ ਦਾ ਮਰੀਜ਼ ਆ ਬੰਦਾ, ਉਹ ਮਰ ਸਕਦਾ, ਉਹਨੂੰ ਅਟੈਕ ਆ ਸਕਦਾ ਜਾਂ ਕੋਈ ਹਾਰਟ ਦਾ। ਬਜ਼ੁਰਗ ਆਉਂਦੇ ਨੇ ਇੱਥੇ ਔਰ ਜ਼ਿਮੀਦਾਰ ਬੜੇ ਪਰੇਸ਼ਾਨ ਨੇ ਇਹ ਗੱਲ ਤੋਂ।
ਏਸੀ ਵੀ ਨਹੀਂ ਚੱਲਦੇ?
ਨਹੀਂ, ਬਿਲਕੁਲ ਨਹੀਂ।
ਬੈਂਕ ਕਿਹੜੀ ਹੈ ਜੀ?
ਇਹ ਇਹ ਹੈਗੀ ਆ ਸੈਂਟਰ ਕੋਆਪਰੇਟਿਵ ਬੈਂਕ ਆ ਜੀ।
ਤੁਸੀਂ ਇਹਦੀ ਸ਼ਿਕਾਇਤ ਕੀਤੀ ਹੋਣੀ ਜਦੋਂ?
ਮੈਨੇਜਰ ਦਾ ਪਤਾ ਹੀ ਹੈ ਜੀ, ਜਾਂ ਉੱਥੇ ਲੋਕ ਕਹਿੰਦੇ ਨੇ ਰੌਲਾ ਪੈਂਦਾ ਬਹੁਤ ਜ਼ਿਆਦਾ।
ਕਿਸੇ ਨਾਲ ਹੋਰ ਗੱਲ ਹੋ ਗਈ ਬੈਂਕ ਅਧਿਕਾਰੀ ਨੇ?
ਆ, ਤੁਸੀਂ ਮੈਨੇਜਰ ਸਾਹਿਬ ਨਾਲ ਗੱਲ ਕਰ ਸਕਦੇ ਹੋ ਆਪ ਵੀ, ਵੀ ਦੱਸੋ ਜੀ ਇਹਦਾ ਹੱਲ ਕੀ।
ਕਹਿਣਾ ਕੀ ਚਾਹੁੰਦੇ ਹੋ ਉਹਨਾਂ ਨੂੰ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਇੱਥੇ ਪ੍ਰਬੰਧ ਪੂਰਾ ਹੋਣਾ ਚਾਹੀਦਾ, ਪੱਖੇ ਹੋਣੇ ਚਾਹੀਦੇ ਨੇ, ਏਸੀ ਹੋਣੇ ਚਾਹੀਦੇ ਨੇ। ਜ਼ਿਮੀਦਾਰ ਜਦੋਂ ਵਿਆਜ ਦੇ ਰਿਹਾ, ਪੇਮੈਂਟਾਂ ਕਰ ਰਿਹਾ, ਜ਼ਿਮੀਦਾਰ ਦੀ ਸਹੂਲਤ ਲਈ ਇੱਥੇ ਹੋਣਾ ਚਾਹੀਦਾ ਸਭ ਕੁਝ।
ਪਹਿਲਾਂ ਪਹਿਲਾਂ ਵੀ ਹੈ, ਉਦੋਂ ਵੀ ਇਸ ਤਰ੍ਹਾਂ ਦੀ, ਅੱਜ ਹੀ ਦੇਖਣ ਨੂੰ ਮਿਲਿਆ?
ਨਹੀਂ, ਅਸੀਂ ਤਾਂ ਪਹਿਲਾਂ ਸੀਜ਼ਨ ਆ ਦੇਖਿਆ।
ਅਹ ਕੀ ਨਾ ਜੀ?
ਖੁਸ਼ਪ੍ਰੀਤ ਸਿੰਘ ਜੀ, ਬ੍ਰਾਂਚ ਮੈਨੇਜਰ ਬੀਓ ਸਮਰਾਲਾ।
ਡੈਜ਼ਿਗਨੇਸ਼ਨ ਕੀ ਤੁਹਾਡੀ? ਅਹ ਜ਼ਿਮੀਂਦਾਰਾਂ ਦਾ ਫੋਨ ਆਇਆ ਕਿ ਉਰੇ ਬੰਦੇ ਜਿਹੜੇ ਲਾਈਟ ਨੂੰ ਲੈ ਕੇ ਪੱਖੇ ਨਹੀਂ ਚੱਲਦੇ, ਏਸੀ ਨਹੀਂ ਚੱਲਦੇ, ਪਾਣੀ ਨਹੀਂ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ ਸਰ, ਹਾਂ ਸਰ, ਸਾਰਾ ਕੁਝ ਚੱਲਦਾ, ਪਾਣੀ ਦਾ ਖਾਸ ਪ੍ਰਬੰਧ ਆ। ਜਿਹੜੇ ਵੀ ਜ਼ਿਮੀਂਦਾਰ ਨੇ ਪਾਣੀ ਪੀਣਾ ਸਾਤੋਂ ਮੰਗ ਲਵੇ, ਸਾਡੇ ਕੋਲ ਸਟਾਫ ਮੁਹੱਈਆ ਸੀ, ਉਹਨਾਂ ਨੂੰ ਪਹੁੰਚਦਾ ਕਰਾਂਗੇ ਜੀ।
ਪਰ ਅਸੀਂ ਹੁਣ ਦੇਖਿਆ ਜੀ ਤੁਹਾਡਾ ਵਾਟਰ ਕੂਲਰ 'ਚ ਪਾਣੀ ਹੈ ਨਹੀਂ ਕਿ ਠੰਡਾ ਪਾਣੀ ਹੈ।
ਨਹੀਂ, ਵਾਟਰ ਸਾਡਾ ਜੀ ਅੰਦਰ ਕੂਲਰ ਲੱਗਿਆ ਹੋਇਆ।
ਚਲੋ ਜ਼ਿਮੀਂਦਾਰਾਂ ਵਾਸਤੇ ਕਹਿ ਰਹੇ ਹਾਂ ਜੀ, ਬਾਕੀ ਪੱਖੇ ਨਹੀਂ ਚੱਲਦੇ ਪਏ,
ਨਹੀਂ ਸਰ, ਜ਼ਿਮੀਂਦਾਰਾਂ ਦੇ ਪੱਖੇ ਚ ਸਰ, ਪੱਖੇ ਵੀ ਚ- ਇੱਕ ਦੋ ਪੱਖੇ ਖਰਾਬ ਨੇ ਸਰ, ਮੈਂ ਤੁਹਾਡੀ ਨਾਲ ਸਹਿਮਤ ਆ, ਪਰ ਏਸੀ ਚੱਲਦੇ ਆ।
ਨਹੀਂ ਚੱਲਦੇ, ਨਹੀਂ ਚੱਲ ਰਹੇ,
ਲੋਕਾਂ ਦਾ ਅੱਧ ਗੱਲ ਤਾਂ ਸੁਣ ਲਓ ਜੀ ਸਰ, ਲੋਕਾਂ ਦਾ ਹੁਮਸ ਇੰਨਾ ਕਿ ਬੰਦੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਨੇ।
ਪਰ ਏਸੀ ਵੀ ਇੱਕ ਇੱਕ ਚੱਲਦਾ ਪਿਆ ਜੀ।
ਕੱਲ ਤੋਂ ਬਾਰੀਆਂ ਸੁਸਾਇਟੀਆਂ ਨੇ ਬੰਦ ਦਿੱਤੀਆਂ ਜਾਣਗੀਆਂ ਜੀ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ।
ਪਰ ਅੱਜ ਅੱਜ ਦੀ ਜੋ ਸਮੱਸਿਆ ਇਹਨਾਂ ਜ਼ਿਮੀਂਦਾਰ ਨੇ, ਜੋ ਬਜ਼ੁਰਗ ਨੇ ਉਰੇ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਗਈ ਕਿਸੇ ਨੂੰ ਕੋਈ,
ਉਹ ਅੱਜ ਸਰ ਮੈਂ ਸਰ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀਰੇ, ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ। ਕੱਲ ਤੋਂ ਅੱਜ ਸੁਸਾਇਟੀਆਂ ਨੇ ਇੱਕ ਦਮੇ ਰਸ਼ ਕਰਤਾ, ਸਾਰੇ ਸੈਕਟਰੀ ਆ ਗਏ, ਕਿਉਂਕਿ ਹੱਦ ਕਰਦੇ ਥੋੜੇ ਜਿਹੀ ਮਤਲਬ ਹੋ ਗਏ ਸੀ ਲੇਟ, ਉਹਦੇ ਕਰਕੇ ਹੀ ਸਾਰੀਆਂ ਸਾਡੀਆਂ ਇਕੱਠੀਆਂ ਹੋਣ ਨਾਲ ਇੱਥੇ ਚੌਵੀ ਐਗਰੀਕਲਚਰ ਸੁਸਾਇਟੀਆਂ ਲੱਗਦੀਆਂ ਨੇ, ਜਿਹਦਾ ਘੱਟੋ ਘੱਟ ਜੀ ਪੰਜ ਛੇ ਹਜ਼ਾਰ ਮੈਂਬਰ ਆ। ਦੇਖੋ ਤੁਸੀਂ, ਪੰਜਾਬ ਦੀ ਸਭ ਤੋਂ ਵੱਡੀ ਬ੍ਰਾਂਚ ਹੈ ਜੀ ਸਮਰਾਲਾ ਬ੍ਰਾਂਚ ਆ, ਇੱਥੇ ਸਾਰਿਆਂ ਨਾਲੋਂ ਵੱਧ ਮੈਂਬਰ ਨੇ। ਸਾਰੇ ਸੈਕਟਰੀ ਸਾਹਿਬ ਬੈਠੇ ਨੇ, ਇਹਨਾਂ ਤੋਂ ਪੁੱਛ ਲਓ।
ਪਰ ਇਹਨਾਂ ਨੂੰ ਡੇ ਵਾਈਜ਼ ਕਿਉਂ ਨਹੀਂ ਬੁਲਾਇਆ ਜਾ ਰਿਹਾ, ਇਕੱਠਾ ਕਿਉਂ ਬੁਲਾਇਆ ਗਿਆ?
ਇਹ ਅੱਜ ਹੀ ਇਹਨਾਂ ਦਾ ਡਿਸੀਜਨ ਲਿਆ ਜੀ, ਕੱਲ ਤੋਂ ਡੇ ਵਾਈਜ਼ ਹੋ ਜਾਊਗਾ। ਕੋਈ ਸੀ ਵੀ ਜ਼ਿਮੀਂਦਾਰ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ, ਨਾ ਏਸੀ ਠੰਡਾ ਠੰਡਕ ਦੇ ਵਿੱਚ ਰਹਿਣਗੇ। ਹਾਂ, ਮੇਰੇ ਕੋਲ ਤਿੰਨ ਚਾਰ ਜ਼ਿਮੀਂਦਾਰ ਆਏ ਨੇ, ਮੈਂ ਉਹਨਾਂ ਦੇ ਪਹਿਲ ਦੇ ਆਧਾਰ ਤੇ ਕਾਪੀਆਂ ਕੱਢਤੀਆਂ, ਉਹ ਲੈ ਕੇ ਚਲੇ ਗਏ।
ਇੱਥੇ ਇੱਥੇ ਇੱਕ ਮਾਤਾ ਜੀ ਵੀ ਮਿਲੇ ਨੇ ਜਿਨ੍ਹਾਂ ਨੇ ਕਿਹਾ ਸਾਨੂੰ ਅੱਜ ਗਿਆਰਾਂ ਵਜੇ ਬੁਲਾਇਆ ਸੀ, ਪਰ ਫਿਰ ਅੱਜ ਮੈਨੂੰ ਕੱਲ ਭੇਜਿਆ ਜਾ ਰਿਹਾ, ਕੀ ਕਾਰਨ ਹੈ?
ਕਿਹੜੇ ਮਾਤਾ ਜੀ? ਮੇਰੇ ਕੋਲ ਤਾਂ ਕੋਈ ਕੋਈ ਨਹੀਂ ਆਏ, ਪਹੁੰਚਦੇ ਕਰੋ ਜੀ ਮੇਰੇ ਤੱਕ ਉਹਨਾਂ ਨੂੰ।
ਬਾਹਰ ਬੈਠੇ ਨੇ। ਤੇ ਹੁਣ ਕੀ ਕਹਿੰਦੇ, ਤੁਹਾਡੇ ਕੋਲ ਸਾਰੇ ਪ੍ਰਬੰਧ ਪੁਖਤਾ ਨੇ ਜੀ?
ਹਾਂਜੀ ਹਾਂਜੀ, ਅਸੀਂ ਸਾਰੇ ਪ੍ਰਬੰਧ ਕੱਲ ਤੋਂ ਅਸੀਂ ਬਾਰੀ ਵੜਦੇ ਨੇ। ਅੱਜ ਤਾਂ ਥੋੜਾ ਜ਼ਿਮੀਦਾਰ ਦਾ ਅਚਾਨਕ ਸੋਸਾਇਟੀਆਂ ਦੇ ਐਮਸੀਐਲ ਪਾਸ ਹੋਣ ਦੇ ਨਾਲ ਹੀ ਇਕੱਠਾ ਰਸ਼ ਪੈ ਗਿਆ। ਇਹ ਸੈਕਟਰੀ ਸਾਹਿਬ ਬੈਠੇ, ਇਹਨਾਂ ਤੋਂ ਵੀ ਪੁੱਛ ਲਓ, ਕੱਲ ਤੋਂ ਪੁਖਤਾ ਪ੍ਰਬੰਧ ਹੋਣਗੇ ਜੀ ਇਸ ਸੰਬੰਧੀ।
Thank you.
Harbans Kaur.
ਕਿਹੜਾ ਪਿੰਡ ਹੈ?
ਅਟਾਲਾ ਜੀ।
ਕੀ ਕਹਿਣਾ ਚਾਹੁੰਦੇ ਬੈਂਕ ਤੇ?
ਅਸੀਂ ਬੈਂਕ 'ਚ ਆਏ ਸੀ ਜੀ, ਸਾਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ। ਹੁਣ ਕਹਿੰਦੇ ਵੀ ਕੱਲ ਨੂੰ ਮਿਲਣਗੇ, ਅੱਜ ਨਹੀਂ ਮਿਲਣੇ ਹੈਗੇ।
ਹੋਰ ਕੀ ਸਮੱਸਿਆ ਆ ਰਹੀ ਹੈ ਬੈਂਕ 'ਚ?
ਸਮੱਸਿਆ ਹੁਣ ਦੇਖ ਲਓ ਤੁਸੀਂ, ਨਾ ਪੱਖੇ ਆ ਨਾ ਪਾਣੀ ਆ, ਬੁਰਾ ਹਾਲ ਆ ਇੱਥੇ, ਨਾ ਏਸੀ ਚੱਲਦਾ।
ਅੰਦਰ ਕਿੰਨਾ ਕੁ ਰਸ਼ ਹੈ ਇਸ ਟਾਈਮ?
ਰਸ ਬਹੁਤ ਆ, ਦੋ ਤਿੰਨ ਸੌ ਬੰਦਾ ਹੋਊਗਾ।
ਕਦੇ ਕੁ ਬੈਠੇ ਹੋ ਤੁਸੀਂ?
ਅਸੀਂ ਕੱਦੇ ਬੈਠੇ ਆ ਵੀਰ ਜੀ।
ਗਰਮੀ ਲੱਗ ਰਹੀ ਹੈ?
ਗਰਮੀ ਤਾਂ ਲੱਗਦੀ ਹੋਈ ਆ, ਹੁਣ ਗਰਮੀ ਮਾਰੇ ਬਾਹਰ ਨਿਕਲੇ ਆ।
ਪਾਣੀ ਮਿਲਿਆ ਜੀ?
ਆ, ਪਾਣੀ ਪੀਣਾ, ਹੋਰ ਪਾਣੀ ਦਾ ਤਰਸੇ ਪਏ ਆ। ਹਾਂ, ਟੂਟੀ ਤੋਂ ਪੀਵਾਂਗੇ ਹੁਣ, ਹੋਰ ਕੀ ਕਰਨਾ।
ਅੰਦਰ ਪ੍ਰਬੰਧ ਹੈ ਨਹੀਂ?
ਨਾ ਜੀ, ਕੋਈ ਪ੍ਰਬੰਧ ਨਹੀਂ ਹੈਗਾ।
ਕੀ ਨਾਂ ਜੀ?
ਹਾਂਜੀ, ਸੁਖਦੀਪ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਪਿੰਡ ਬੋਹਾਪੁਰ ਜੀ।
ਅਹ ਕੀ ਮਸਲਾ ਕੀ ਹੈ?
ਮਸਲਾ ਸਰ ਤੁਸੀਂ ਦੇਖ ਹੀ ਸਕਦੇ ਹੋ, ਕੋਈ ਏਸੀ ਨਹੀਂ ਚੱਲ ਰਿਹਾ, ਕੋਈ ਪੱਖਾ ਨਹੀਂ ਚੱਲ ਰਿਹਾ, ਕੋਈ ਪਾਣੀ ਦਾ ਪ੍ਰਬੰਧ ਹੈ ਨਹੀਂ ਜੀ। ਤੇ ਜਿੰਨੇ ਵੀ ਬਜ਼ੁਰਗ ਨੇ ਸਾਰੇ ਜੀ, ਤੇ ਉਹ ਗਰਮੀ ਨਾਲ ਪਰੇਸ਼ਾਨ ਨੇ ਜੀ।
ਤੁਸੀਂ ਇਹਦੇ ਬਾਰੇ ਬੈਂਕ ਅਧਿਕਾਰੀ ਨਾਲ ਗੱਲ ਕੀਤੀ ਹੈ?
ਨਹੀਂ ਕਰੀ ਤਾਂ ਨਹੀਂ, ਸਿਕਿਉਰਿਟੀ ਗਾਰਡ ਨਾਲ ਕਰੀ ਸੀਗੀ, ਉਹ ਸਿਰਫ ਇੱਕ ਗੇ- ਗੇਟ ਖੋਲਿਆ ਜ਼ਰੂਰ ਜੀ।
ਲਾਈਟ ਹੈਗੀ ਹੈ?
ਲਾਈਟ ਹੈਗੀ ਆ ਜੀ।
ਤੇ ਕੀ ਕਾਰਨ ਹੋ ਸਕਦਾ ਵੀ ਬੰਦ ਹੋਣ ਦਾ ਇਹਦੇ ਪਿੱਛੇ?
ਇਹਨੂੰ ਖਰਾਬੀ ਆ ਨਾ ਜੀ, ਕ- ਕਰਵਾ ਨਹੀਂ ਰਹੇ, ਪਤਾ ਵੀ ਸੀਜ਼ਨ ਆ ਰਿਹਾ ਜੀ, ਜ਼ਿਮੀਂਦਾਰਾਂ ਨੇ ਬੈਂਕ ਦੇ ਲੈਣ ਦੇਣ ਕਰਨਾ ਜੀ।
ਹਰ ਸਾਲ ਇਹ ਸੀਜ਼ਨ ਧਾਨ ਦੀ ਆਉਂਦੀ ਵੀ ਜ਼ਿਮੀਂਦਾਰ ਹਰ ਸਾਲ ਇਹ
ਹਰ ਸਾਲ ਹੀ ਹੁੰਦੇ ਨੇ। ਪਾਣੀ ਦਾ ਪ੍ਰਬੰਧ ਪਹਿਲਾਂ ਵੀ ਨਹੀਂ ਸੀਗਾ ਜੀ ਤੇ ਹੁਣ ਵੀ ਨਹੀਂ ਹੈਗਾ, ਦੇਖ ਲਓ ਤੁਸੀਂ ਜਾ ਕੇ।
ਲਗ- ਲਗਾਤਾਰ ਸਮੱਸਿਆ ਆ ਰਹੀ ਹੈ।
ਹਾਂਜੀ, ਆ ਰਹੀ ਆ ਜੀ। ਪੱਖੇ, ਜਿੰਨੇ ਵੀ ਪੱਖੇ ਨੇ ਜੀ, ਐਡੀ ਵੱਡੀ ਬੈਂਕ ਆ, ਤਿੰਨ ਪੱਖੇ ਚੱਲ ਰਹੇ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ ਲੱਗੇ?
ਅਸੀਂ ਇਹ ਕਹਿੰਦੇ ਆ ਵੀ ਮਤਲਬ ਏਸੀ ਚੱਲਣ ਜੀ, ਪੱਖੇ ਚੱਲਣ ਜੀ, ਕੋਈ ਪ੍ਰ- ਕਿਸਾਨਾਂ ਨੂੰ ਦਿੱਕਤ ਨਾ ਆਵੇ ਜੀ, ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜੀ।
ਕਿੰਨਾ ਕੁ ਜ਼ਿਮੀਂਦਾਰ ਅੰਦਰ ਇਸ ਟਾਈਮ?
ਹੈਗਾ ਜੀ ਘੱਟੋ ਘੱਟ ਦੋ ਸੌ ਡੇਢ ਗੇੜ ਹੈਗਾ ਜੀ, ਡੇਢ ਸੌ।
ਕਿਆ ਮਾਹੌਲ ਕਿਆ ਜਾਂਦਾ?
ਮਾਹੌਲ ਤੁਸੀਂ ਦੇਖ ਹੀ ਲਿਆ, ਗਰਮੀ ਕਿੰਨੀ ਆ ਜੀ, ਹੁਮਸ ਕਿੰਨੀ ਆ ਜੀ।